ਹਾਂਜੀ, ਕਿਵੇਂ ਹੋ ਸਾਰੇ? ਹੋਪ ਸੋ ਚੜ੍ਹਦੀ ਕਲਾ 'ਚ ਹੋਵੋਗੇ। ਲੋ ਵੀ ਮਿੱਤਰੋ, ਆ ਗਿਆ ਅੱਜ ਫਾਈਨਲੀ ਦਿਨ। ਅੱਜ ਚੱਲਿਆ ਭਰਾ ਵਾਪਸ ਕੈਨੇਡਾ ਨੂੰ ਦੁਬਾਰਾ। ਪੰਦਰਾਂ ਸੋਲਾਂ ਕੁ ਦਿਨਾਂ ਵਾਸਤੇ ਆਇਆ ਸੀ ਤੇ ਸਾਲੇ ਪੰਦਰਾਂ ਸੋਲਾਂ ਦਿਨ ਐ ਪੰਦਰਾਂ ਸੋਲਾਂ ਘੰਟਿਆਂ ਵਾਂਗੂ ਹੀ ਲੰਘ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਇੰਨੀ ਤੇਜ਼ੀ ਨਾਲ ਟਾਈਮ ਲੰਘਿਆ। ਤੇ ਹੁਣ ਹੋਣ ਲੱਗਿਆ ਰਵਾਨਾ ਦਿੱਲੀ ਨੂੰ ਤੇ ਦਿੰਨੇ ਆ ਫਿਰ ਤੁਹਾਨੂੰ ਸਾਰੀ ਅਪਡੇਟ, ਜੁੜੇ ਰਹੋ ਨਾਲ ਤੇ ਦਿਖਾਉਂਦੇ ਆ ਮਾਹੌਲ ਤੁਹਾਨੂੰ ਅੱਜ ਸਾਰਾ ਰਾਹ ਦਾ ਤੇ ਬਣਾਉਂਦੇ ਆ ਅੱਜ ਵਲੌਗ ਦਿੱਲੀ ਦਾ। ਬਾ ਹੁਣ ਟੈਚੀ ਟੂਚੀ ਰੱਖਣ ਲੱਗੇ ਆ ਗੱਡੀਆਂ 'ਚ ਤੇ ਫਿਰ ਤਿਆਰੀ ਹੋਈ ਆ ਤੁਰਨ ਦੀ। ਮਿਲੋ ਫਿਰ, ਰਖਾਉਂਦੇ ਆ, ਮੁਲਾਕਾਤਾਂ ਕਰਦੇ ਆ ਅਗਲੇ ਸਾਲ, ਹੋਪ ਸੋ। ਲਓ ਵੀ ਮਿੱਤਰੋ, ਸਾਹਨੇਵਾਲ ਬਾਜ਼ਾਰ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਆ। ਅੱਜ ਆ ਦਿਨ ਐਤਵਾਰ, ਸੰਨ ਦੋ ਹਜ਼ਾਰ ਚੌਵੀ ਤੇ ਮਹੀਨਾ ਅਪ੍ਰੈਲ ਦਾ। ਅਪ੍ਰੈਲ ਹੈ ਕਿ ਜੁਲਾਈ? ਜੂਨ, ਜੁਲਾਈ, ਅ- ਅਗਸਤ, ਨਹੀਂ ਅਗਸਤ, ਮਹੀਨਾ ਅਗਸਤ ਦਾ। ਤਰੀਕ ਅੱਜ ਕਿੰਨੀ ਹੋ ਗਈ?
ਅੱਜ ਹੋ ਗਈ ਅਠਾਰਾਂ ਤਰੀਕ।
ਅਠਾਰਾਂ ਤਰੀਕ। ਆ ਗੇਟ ਆ ਗਿਆ। ਪਹਿਲਾਂ ਇੱਥੇ ਗੇਟ ਹੋਰ ਹੁੰਦਾ ਸੀ, ਇਹ ਸਾਲਿਆਂ ਨੇ ਗੇਟ ਪੱਟ ਕੇ ਸਾਹਨੇਵਾਲ ਦੀ ਸ਼ਾਨ ਹੀ ਖਰਾਬ ਕਰਤੀ ਯਾਰ। ਆ ਜਾਲੀ ਆ ਗੇਟ ਬਣਾਤਾ ਇੱਥੇ ਹੁਣ। ਪਹਿਲਾਂ ਇੰਨਾ ਸੋਹਣਾ ਸੱਠ ਸਾਲ ਪੁਰਾਣਾ ਗੇਟ ਸੀ, ਟ੍ਰੈਫਿਕ ਕਰਕੇ ਸਾਲਿਆਂ ਨੇ ਤੋੜਤਾ। ਆਪਣੇ ਆਹ ਚੀਜ਼ਾਂ ਨਾ ਬਹੁਤ ਭੈੜੀਆਂ ਨੇ, ਆਹ ਬਣਾਤਾ। ਮੌਸਮ ਪੂਰਾ ਔਸਮ ਹੋਇਆ ਪਿਆ, ਮੀਂਹ ਪੈਣਾ। ਹੁਣ ਅਸੀਂ ਰੇਰੂ ਸਾਹਿਬ ਮੱਥਾ ਟੇਕ ਕੇ, ਕੁਲਵਿੰਦਰ ਦੇ ਦਰਸ਼ਨ ਮੇਲੇ ਬਾਬੇ ਜੀ ਨਾਲ ਕਰਾ ਕੇ ਫੇਰ ਅਸੀਂ ਪਾਵਾਂਗੇ ਚਾਲੇ ਦਿੱਲੀ ਨੂੰ। ਹਜੇ ਦੋ ਬੰਦੇ ਹੋਰ ਚੱਕਣੇ ਆ, ਮੁੰਡੀ ਤੇ ਗੁੱਗੂ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਹਾਂ, ਉੱਤੇ ਦੀ ਭਾਲਾ। ਲਓ ਜੀ, ਗੁਰੂ ਘਰ ਹੋ ਗਏ ਐਂਟਰ ਹੈ। ਹਾਂ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਸਾਡੇ ਦਸਵੀਂ ਪਾਤਸ਼ਾਹੀ ਦਾ ਗੁਰੂ ਘਰ ਰੇਰੂ ਸਾਹਿਬ। ਵਾਹਿਗੁਰੂ ਵਾਹਿਗੁਰੂ। ਬੱਦਲੇ ਬੱਦਲਾ ਕੰਮ। ਹੂੰ ਹੂੰ।
ਵਾਹਿਗੁਰੂ ਸੱਚਾ ਪਾਤਸ਼ਾਹ ਜੀਓ। ਆਹ ਰੇਰੂ ਸਾਹਿਬ ਦਾ ਦਰਖਤ ਗੁਰੂ ਸਾਹਿਬ ਨੇ ਆਪਣੇ ਹੱਥੀਂ ਲਾਇਆ ਸੀ ਦਾਤਣ ਗੱਡ ਕੇ, ਉਦੋਂ ਦਾ ਜਿਉਂ ਦਾ ਤਿਉਂ ਆ। ਛੋਟੇ ਛੋਟੇ ਹੁੰਦੇ ਅਸੀਂ ਦੇਖਦੇ ਆਏ ਆ। ਆਹ ਦੇਖੋ, ਇਹ ਰੇਰੂ ਕਿਸਮ ਦਾ ਦਰਖਤ ਆ, ਇਹਦੇ ਨਾਂ ਤੇ ਹੀ ਰੇਰੂ ਸਾਹਿਬ ਗੁਰੂ ਘਰ ਦਾ ਰੱਖਿਆ ਗਿਆ। ਇਹ ਇਤਿਹਾਸ ਲਿਖਿਆ ਬਾਈ ਜੀ ਸਾਰਾ। ਇਹ ਥੱਲੇ ਵਾਲਾ ਦਰਬਾਰ ਸਾਹਿਬ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਤੇਰੀ ਵਡਿਆਈ, ਤੇਰੀ ਵਡਿਆਈ ਤੂੰ ਹੈ ਜਾਣਦਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਘਰ ਅੱਜ ਮਿਲੇ,
ਥੋੜਾ ਕੱਢ
ਮੱਥਾ ਟੇਕ ਲਿਆ, ਪਾਤੇ ਚਾਲੇ ਗੁਰੂ ਘਰੋਂ। ਆਹੀ ਸੀ ਸਾਹਨੇਵਾਲ ਚੌਂਕ। ਅੱਜ ਐਤਵਾਰ ਕਰਕੇ ਬੰਦ ਆ ਸਾਰਾ ਤਾਮਾ ਜਾਮਾ ਨਾਲ ਆਉਂਦੇ ਆ। ਉਹ ਆ ਗਿਆ, ਲੈ ਗੱਲਾ ਹੋਇਆ ਪਿਆ ਤੂੰ ਤੇ ਤੈਨੂੰ ਸਾਰੇ ਕਹੀ ਜਾਣਾ ਬਦਲ ਲਾ ਕੱਪੜੇ ਵੀ, ਘਰੋਂ ਆ ਟੀ-ਸ਼ਰਟ ਪਈ ਆ।
ਮੈਂ ਗਿੱਲਾ ਹੋਇਆ ਪਿਆ ਪਾਈਆ ਬਦਲੀ ਆ ਤੇ
ਹੋਰ ਗੁੱਗੂ, ਤੂੰ ਅੱਜ ਪੱਗ ਪੁੱਗ ਨਹੀਂ ਬੰਨੀ?
ਵੈਸੇ ਬਾਈ ਦਿੱਲੀ ਸਾਡਾ ਰੋਜ਼ ਲੋਕਲ ਹੀ
ਚਲੋ ਬੈਠੋ ਫਿਰ, ਬੈਠੋ ਮੁੰਡਿਓ। ਆ ਸਕੂਟਰੀ ਅੰਦਰ ਲਾ ਦੇ, ਕੋਈ ਲੈ ਜੂ ਚੱਕ ਕੇ। ਆਪਦੇ ਗੁੱਗੂ ਖੜਾ ਲਾ ਘਰੇ ਯਾਰ। ਲਓ ਵੀ ਮਿੱਤਰੋ, ਪੈ ਗਏ ਹੁਣ ਮੂਲੇ ਰੋਡ ਤੇ। ਗੁੱਗੂ ਨਾਲ ਕੁਲਵਿੰਦਰ ਦੇ ਮੁੰਡੇ ਮਗਰ ਬੈਠੇ ਆ ਤੇ ਕਰ ਦਈਏ ਬਲੌਗ ਸ਼ੁਰੂ। ਹੁਣ ਤੁਹਾਨੂੰ ਦਿਖਾਵਾਂਗੇ ਰਾਹ ਦੀਆਂ ਅੜਚਨਾਂ, ਮੁਸ਼ਕਲਾਂ ਤੇ ਰਾਹ ਦਾ ਸੁਹਾਨਾ ਸਫ਼ਰ। ਜੁੜੇ ਰਹੋ ਨਾਲ, ਲਵ you all. ਉਹ ਦਿੱਲੀ ਹੈਗਾ ਦੋ ਸੌ ਤਰਾਨਵੇਂ ਕਿਲੋਮੀਟਰ ਸਾਨੂੰ ਸਾਹਨੇਵਾਲ ਤੋਂ ਪੂਰਾ। ਵਾਹਿਗੁਰੂ ਸੱਚਾ ਪਾਤਸ਼ਾਹ, ਧੰਨ ਧੰਨ ਬਾਬਾ ਮੰਜੀ ਸਾਹਿਬ ਵਾਲੇ ਜੀ। ਵਾਹਿਗੁਰੂ ਵਾਹਿਗੁਰੂ, ਮਿਹਰ ਕਰਿਓ ਬਾਬਾ ਜੀ। ਵਾਹਿਗੁਰੂ ਵਾਹਿਗੁਰੂ। ਮੀਂਹ ਲੱਗ ਗਿਆ ਪੈਣ ਜੱਟੋ, ਬੜਾ ਹੀ ਆਨੰਦਮਈ ਮੌਸਮ ਹੈ। ਕਹਿੰਦੇ ਸਰਹੰਦ ਅਠਾਈ ਤੇ ਕੁਰੂਕਸ਼ੇਤਰ ਇੱਕ ਸੌ ਸਤਾਈ ਹੈ। ਗੁੱਗੂ ਦੇ ਮੂੰਹ ਤੇ ਇੱਕ ਸਮਾਈਲ ਆਈ ਹੈ। ਵਾਹ। ਲਓ ਵੀ ਰਾਜਪੁਰੇ ਪਹੁੰਚ ਗਏ ਮੈਕਡੀ ਤੇ, ਕੇ ਐਫ ਸੀ ਮੈਕਡੀ ਤੇ ਇੱਥੋਂ ਤੇਲ ਪਾਣੀ ਨਾਲ ਗੱਡੀ ਕਰਾ ਲਈ ਟੱਚ, ਸ਼ੀਸ਼ਾ ਲੱਗਿਆ ਸਾਫ਼ ਕਰਾਉਣ।
ਥੋੜੀ ਪਿੱਛੇ ਕਰਾਂਗੇ।
ਮੂੰਹ ਤਾਂ ਨਹੀਂ ਧਵਾਉਣਾ।
ਨਹੀਂ ਵੀਰੇ, ਬਾਹਰ
ਇਹ ਦੇਖੋ ਇੱਥੇ ਘੱਟ ਆ, ਅੱਗੇ ਦੇਖਿਓ। ਲੈ ਇੱਥੇ ਦੇਖੋ,
ਸਾਫ਼ ਕਰਤਾ ਬਈ ਇਹ।
ਇੱਥੇ ਕੰਮ ਫੁੱਲ ਆ। ਇੱਧਰ ਧੁੱਪ ਆ।
ਧੁੱਪ ਚ ਮੀਂਹ ਪੈ
ਦੇਖੋ ਭਾਈ ਮਿੱਤਰੋ, ਇਹ ਲੱਗਿਆ ਧਰਨਾ ਜਿੱਥੇ ਆ ਕੇ ਅਸੀਂ ਉਦਣ ਪਹਿਲੇ ਦਿਨ ਗੋਲੇ ਖਾਦੇ ਸੀ ਗੈਸ ਵਾਲੇ। ਦੇ ਲੈ ਇੰਨਾ ਜੀ ਰੋਟੀਆਂ, ਉਹਦੇ ਥੱਲੇ ਬੈਠੇ ਬਜ਼ੁਰਗ ਆ ਵਿਚਾਰੇ, ਆਹ ਦੇਖ ਯਾਰ, ਲੈ ਆਹ ਦੇਖਿਆ, ਵਾਹ ਵੀ ਵਾਹ।
ਕਈ ਅੰਦਰ ਤੰਬੂ ਤੰਬੂ।
ਆਹ ਉਹਦੇ ਰੋਟੀਆਂ ਰਾਟੀਆਂ ਪਕਾਉਣ ਲੱਗੇ ਆ। ਬੜਾ ਔਖਾ ਯਾਰ ਘਰ ਬਾਰ ਛੱਡ ਕੇ ਐ ਰਹਿਣਾ। ਡਟੇ ਹੋਏ ਆ ਯੋਧੇ ਆਪਣੇ ਪੂਰੇ, ਪੂਰਾ ਪੀਸਫੁਲ ਸ਼ਾਂਤੀ ਨਾਲ ਬੈਠੇ ਆ। ਆ ਬਾਪੂ ਹੁਣੀ ਬੈਠੇ ਆ ਐਨ ਪੱਕੇ ਟਿਕਾਣੇ ਲਾਈ। ਆ ਉਹਦੇ ਉਹ ਲਾਈਟ ਨਹੀਂ ਦੀ ਜਗਦੀ, ਉੱਥੋਂ ਬੰਦ ਕਰਿਆ ਹੋਇਆ ਤੇ ਉੱਥੋਂ ਗੋਲੇ ਚੱਲਦੇ ਸੀ ਸਾਡੇ ਤੇ, ਉੱਥੋਂ ਧੂਮ ਧੜੱਕਾ ਉੱਥੇ ਚੱਲ ਰਿਹਾ ਸੀ ਫੁੱਲ। ਦੇਖੋ ਭਾਈ, ਕਹਿੰਦੇ ਆ ਵੀ ਧਰਨੇ 'ਚ ਐ ਨਹੀਂ ਕਿੰਨੀਆਂ ਟਰਾਲੀਆਂ, ਕਿੰਨਾ ਖੜਾ ਪੱਕੇ ਘਰ ਬਣੇ ਆ ਛੰਨਾ ਦੇ। ਇੱਥੋਂ ਮੁੜਨਾ ਆਪਾਂ ਹੁਣ ਖੱਬੇ। ਆ ਉਹ ਸਾਹਮਣੇ ਲਾਈਟਾਂ ਕੋਲੇ ਉਹਨਾਂ ਦਾ ਲਾਇਆ ਹੋਇਆ ਜਗਾੜਮੈਂਟ।
ਦੇਖ ਲੈ ਹਨਾ ਭਿੰਦਰ ਵੀ।
ਹੂੰ ਇੱਥੋਂ ਥੱਲੇ ਨੂੰ ਮੁੜ ਜਾਣਾ ਦਿੱਲੀ ਨੂੰ ਆਪਾਂ। ਕਈ ਉਹ ਮਗਰੋਂ ਹੀ ਮੁੜ ਜਾਂਦੇ ਆ, ਪਰ ਆਹ ਰਾਹ ਵੀ ਵਧੀਆ। ਆਹ ਉਹਦੇ ਕਿੱਡਾ ਘਰ ਬਣਾਇਆ ਹੋਇਆ ਸੌਣ ਲਈ, ਪੂਰਾ ਤਕੜਾ ਹਾਲ ਹੀ ਬਣਾਇਆ ਪਿਆ।
ਉਹ ਕਿੱਡਾ ਘਰ
ਚੜ੍ਹਦੀ ਕਲਾ ਚ ਨੇ ਵਾਟਰਪ੍ਰੂਫ ਟੈਂਟ ਬਣਾ ਲਏ ਹੁਣ।
ਮੈਨੂੰ ਕਹਿੰਦਾ ਸਾਲਾ
ਪਤਾ ਨਹੀਂ ਹਜੇ ਵੀ ਸਰਕਾਰ। ਬਾਈ ਮਿੱਤਰੋ, ਬਹੁਤ ਔਖਾ ਯਾਰ ਦਿੱਲੀ ਨੂੰ ਜਾਣ ਵਾਲੇ ਬੰਦਿਆਂ ਦਾ, ਸੱਚੀ ਯਾਰ। ਰਾਹ ਖੋਲ੍ਹਣਾ ਚਾਹੀਦਾ ਹੁਣ ਤਾਂ। ਆ ਭੈਣ ਦੀ ਆ ਗਿਆ ਉਹ ਘੁੰਮ ਘੁਮਾ ਕੇ ਅੱਗਿਓਂ ਫੇਰ ਰਾਹ ਬੰਦ, ਟੁੱਟੇ ਹੋਏ ਰਾਹ, ਫੇਰ ਆ ਜੀਰਕਪੁਰ ਆਏ ਆ ਦੁਬਾਰਾ। ਆ ਹੁਣ ਜੀਰਕਪੁਰ ਤੋਂ ਫੇਰ ਹਾਈਵੇ ਚੜ੍ਹੇ ਅੰਬਾਲੇ ਵਾਲਾ, ਇੱਥੇ ਵੀ ਜਾਮ ਨਾਲ ਬੁਰੇ ਹਾਲ। ਬਾਈ ਭਰਾਵੋ, ਬੁਰੇ ਹਾਲ ਹੀ ਨੇ ਯਾਰ। ਧਰਨੇ ਵਾਲਾ ਰਾਹ ਨਾ ਖੋਲ੍ਹਣਾ ਚਾਹੀਦਾ। ਹੁਣ ਜਿੰਨੇ ਦਾ ਟਾਈਮ ਪੂਰਾ ਪੂਰਾ ਉਹਦੀ ਤਾਂ ਗਈ ਡੇਢ ਦੋ ਲੱਖ ਦੀ ਟਿਕਟ। ਆ ਦੁਬਾਰਾ ਸਾਰੇ ਰਾਹ ਮੁੜ ਕੇ ਦੁਬਾਰਾ ਫੇਰ ਜੀਰਕਪੁਰ ਪਹੁੰਚੇ ਆ। ਇੰਨਾ ਜਾਮ ਇੱਥੇ, ਬੁਰੇ ਹਾਲ ਬਾਂਕੇ ਦਿਹਾੜੇ ਯਾਰ, ਖਿੱਚ ਚੜ੍ਹ ਜਾਂਦੀ ਆ ਬੰਦੇ ਨੂੰ ਹੀ। ਪਤਾ ਨਹੀਂ ਯਾਰ ਕਿਉਂ ਸਰਕਾਰਾਂ ਨੇ ਰਾਹ ਬੰਦ ਕਰੇ। ਆਪਣੇ ਵੀ ਕਿਸਾਨਾਂ ਨੂੰ ਚਾਹੀਦਾ ਵੀ ਹੁਣ ਚੱਕ ਦੇਣ ਧਰਨਾ ਯਾਰ, ਦੁਬਾਰਾ ਕਰਨ ਇਹਨੂੰ, ਪੈਂਡਿੰਗ ਰੱਖ ਦੇਣ। ਬੁਰੇ ਹਾਲਾਤ ਹੋ ਗਏ ਸਾਡੇ ਤਾਂ ਯਾਰ। ਦੁਬਾਰਾ ਸਾਲਾ ਘੁੰਮ ਕੇ ਫੇਰ ਜੀਰਕਪੁਰ ਆਏ, ਹੁਣ ਜੀਰਕਪੁਰ ਤੋਂ ਫੇਰ ਅੰਬਾਲੇ ਵਾਲਾ ਰਾਹ ਚੱਲੇ ਆ। ਕੀ ਯਾਰ, ਜਿਹੜਾ ਘਰੋਂ ਨਹੀਂ ਪੰਜ ਵਜੇ ਤੁਰਨਾ ਸੀ, ਉਹੀ ਦੋ ਵਜੇ ਤੁਰੇ ਆ। ਤਿੰਨ ਚਾਰ ਘੰਟੇ ਪਹਿਲਾਂ ਬੰਦੇ ਨੂੰ ਤੁਰਨਾ ਪੈਂਦਾ ਵੀ ਪਤਾ ਹੀ ਨਹੀਂ ਰਾਹ 'ਚ ਖੱਜਲ। ਅੰਬਾਲੇ ਪਹੁੰਚਣ 'ਚ ਹੀ ਤਿੰਨ ਚਾਰ ਘੰਟੇ ਲੱਗ ਜਾਂਦੇ ਆ। ਨਹੀਂ ਇੰਨੇ 'ਚ ਬੰਦਾ ਉਹ ਪਾਣੀਪਤ ਕੋਲੇ ਲੱਗ ਜਾਂਦਾ। ਕੀ ਗੁੱਗੂ ਜੀ ਤੁਸੀਂ ਵਿਚਾਰ ਦਿਓ ਯਾਰ।
ਮੁੰਡੀ ਜੀ ਤੋਂ ਪੁੱਛੋ ਤੁਸੀਂ।
ਮੁੰਡੀ ਨੇ ਕੀ ਕਹਿਣਾ, ਉਹਦਾ ਮਗਰ ਸੁੱਤਾ ਪਿਆ ਗੱਡੀ 'ਚ, ਤਾਂ ਆਪਾਂ ਮੂਹਰੇ ਬੈਠੇ ਖੱਜਲ ਹੋ ਰਹੇ ਆ, ਦੇਖ ਤਾਂ ਆਪਾਂ ਰਹੇ ਆ ਨਾ ਆਵਾਜਾਈ। ਮੁੰਡੀ ਕੀ ਖਿਆਲ ਨੇ ਤੇਰੇ?
ਵੀਰੇ ਚੱਕ ਦੇਣਾ ਚਾਹੀਦਾ, ਚੱਕ ਦੇਣਾ ਚਾਹੀਦਾ ਤੁਹਾਡੇ ਕਹਿਣ ਨੂੰ, ਪੈਂਡਿੰਗ ਰੱਖਣਾ ਚਾਹੀਦਾ।
ਇੱਧਰੋਂ ਮੁੰਡੀ, ਇੱਧਰੋਂ ਮੁੰਡੀ ਕੱਢ ਕੇ ਬੋਲ। ਹਾਂ ਵਾਹ ਠੀਕ ਆ ਯਾਰ, ਚੱਕ ਦੋ ਯਾਰ, ਚੱਕ ਦੋ ਜਥੇਦਾਰੋ।
ਚੱਕ ਤਾਂ ਦੇਣਾ ਚਾਹੀਦਾ। ਨਹੀਂ, ਇਧਰੋਂ ਆ ਕੇ ਦਿੱਲੀ ਚਲੋ, ਨਹੀਂ ਆਹ ਰਾਹ ਚੋਂ ਆ ਕੇ ਕਿਸਾਨ ਦਿੱਲੀ ਜਾਣ।
ਹਾਂ ਆਹ ਰਾਹ ਖੁੱਲਾ, ਇੱਧਰੋਂ ਟਰਾਲੀਆਂ ਲੈ ਕੇ ਦਿੱਲੀ ਨੂੰ ਪਹੁੰਚ ਜਾਓ, ਅਸੀਂ ਵੀ ਨਾਲ ਹੀ ਜਾਵਾਂਗੇ ਉੱਥੇ ਯਾਰ।
ਹੂੰ, ਐਡਾ ਹੀ ਚੱਕਰ ਆ ਜੀ।
ਉਹੀ ਬਲੌਕ ਕਰਿਆ ਹੋਇਆ ਯਾਰ, ਬਹੁਤ ਖੱਜਲ ਹੋਏ ਆ ਸੱਚੀ ਅੱਜ।
ਜਾਣ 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 ਦੋ ਵੀਰੇ।
ਉਹ ਜਾਮ ਯਾਰ ਆ ਘੱਟੋ ਘੱਟ ਤਿੰਨ ਕਿਲੋਮੀਟਰ ਲੰਬਾ ਜਾਮ ਆ। ਹਜੇ ਅਸੀਂ ਕਿਲੋਮੀਟਰ ਗਾਂਹ ਆਏ ਆ, ਹਜੇ ਵੀ ਮੈਪ ਤੇ ਸ਼ੋਅ ਕਰੀ ਜਾਂਦਾ। ਟਾਈਮ ਦੇਖੋ ਤੇ ਇੱਥੇ ਪਹੁੰਚੇ ਆ। ਆ ਕਿਹੜਾ ਅੰਬਾਲੇ ਜੱਗੀ ਕੰਪਲੈਕਸ ਆ। ਤਿੰਨ ਵਜੇ ਦੇ ਤੁਰੇ ਹੋਏ ਆ, ਤਿੰਨ ਵਜੇ ਦੇ ਤਿੰਨ ਘੰਟੇ ਹੋ ਗਏ। ਬੁਰੇ ਹਾਲ ਬਾਂਕੇ ਦਿਹਾੜੇ ਸਾਰੇ ਰਾਹਾਂ 'ਚ ਇੰਨਾ ਯਾਰ। ਇੱਕ ਤਾਂ ਪਤਾ ਨਹੀਂ ਲੋਕ ਕਿੰਨੇ ਕੁ ਰੱਖੜੀਆਂ ਬੰਨਣ ਤੁਰੇ ਹੋਏ ਆ ਯਾਰ। ਆ ਹੁਣ ਇੱਥੋਂ ਨਿਕਲੇ ਆ, ਨਹੀਂ ਆ ਸਾਲਾ ਸਾਨੂੰ ਸਾਹਨੇ ਵਾਲੋਂ ਪੰਜਾਹ ਮਿੰਟ ਲੱਗਦੇ ਆ ਟੱਪਣ ਨੂੰ, ਤਿੰਨ ਘੰਟੇ ਆਹੀ ਟੱਪਣ ਨੂੰ ਲੱਗ ਗਿਆ। Welcome Haryana ਜਿਹਾ ਹੁਣ ਨੂੰ।
ਸ਼ੁਕਰ ਵਾਲੇ ਦਿਨ ਨਾ ਕਿਤੇ ਨਿਕਲੋ। ਓਏ ਹੋਏ, ਫੇਰ ਦੋ ਕਿਲੋਮੀਟਰ ਦਾ ਮੈਪ ਤੇ ਜਾਮ ਸ਼ੋਅ ਕਰੀ ਜਾਂਦਾ ਜੀ ਯਾਰ, ਅੰਬਾਲਾ ਟੱਪ ਕੇ ਆ ਲੈ। ਅੱਜ ਜਿੰਨਾ ਕੁੱਤਖਾਨਾ ਨਹੀਂ ਸਾਡੇ ਨਾਲ ਹੋਇਆ ਜਿੰਨਾ ਅੱਜ ਹੋ ਰਿਹਾ। ਸੱਚੀ ਯਾਰ, ਨੈਕਸਟ ਲੈਵਲ ਹੋਇਆ ਪਿਆ, ਸਿਰੇ ਤੇ ਆ ਜਿਵੇਂ ਪਾਰਾ ਹਾਈ। ਮੈਨੂੰ ਐ ਲੱਗਦਾ ਵੀ ਜਿਵੇਂ ਆ ਦੁਨੀਆ ਦੀ ਆਖਰੀ ਰੱਖੜੀ ਨਹੀਂ ਹੁੰਦੀ, ਵੀ ਇਹ ਤੋਂ ਬਾਅਦ ਰੱਖੜੀ ਦਾ ਤਿਉਹਾਰ ਹੀ ਖਤਮ ਆ। ਇੰਨੀਆਂ ਜਨਾਨੀਆਂ ਯਾਰ ਅੱਜ ਸਾਰੀਆਂ ਗੱਡੀਆਂ 'ਚ ਜਨਾਨੀਆਂ, ਸਭ ਭੈਣਾਂ, ਸਭ ਵੀਰ ਮੁੰਨਣ ਚੱਲੀਆਂ, ਵੀ ਜਿਵੇਂ ਅੱਜ ਤੋਂ ਬਾਅਦ ਰੱਖੜੀ ਦਾ ਤਿਉਹਾਰ ਮੋਦੀ ਨੇ ਪੱਕਾ ਹੀ ਬੰਦ ਕਰਤਾ, ਵੀ ਅੱਜ ਹੀ ਬੰਨ ਲਓ ਰੱਖੜੀਆਂ ਜਿੰਨੇ ਬੰਨਣੀਆਂ ਨੇ। ਉਹ ਬੁਰੇ ਹਾਲ ਹੋ ਗਏ ਭਰਾਵੋ, ਤਿੰਨ ਘੰਟੇ ਹੋ ਗਏ ਹਜੇ ਅੰਬਾਲਾ ਟੱਪੇ ਆ ਮਸਾਂ ਹੀ। ਇੰਨਾ ਰਸ਼ ਯਾਰ, ਇੰਨਾ ਰਸ਼, ਟੂ ਮੱਚ ਯਾਰ। ਸ਼ੁਕਰ ਆ ਉਡਾਨ ਆਇਆ।
ਇੱਥੇ ਕਾ ਕੇ ਹੋ ਜਾਂਦਾ ਵੀ ਚੱਲ ਹੁਣ ਪਹੁੰਚ ਗਏ।
ਹਾਂ,
ਹੁਣ ਪਹੁੰਚ ਗਏ।
ਸ਼ੁਕਰ ਆ ਢਾਬਾ ਆ। ਮੁੰਡੇ ਖਾ ਖੂ ਕੇ ਹੋ ਗਏ ਵਿਹਲੇ, ਹੁਣ ਲੱਗੇ ਆ ਪਾਉਣ ਇੱਥੋਂ ਚਾਲੇ। ਮੁੰਡੀ ਓ ਕਹੀਂ ਪਲੀਜ਼, ਕੀ ਕਹਿੰਦਾ ਜੀ?
ਉਹਨਾਂ ਤੋਂ ਬਿੱਲ, ਮੈਂ ਕਿਹਾ please give me a bill bro.
ਹਾਂ, please give me a bill bro. Very good ਮੁੰਡੀ, ਤੇਰੀ ਇੰਗਲਿਸ਼ ਦਿਨੋਂ ਦਿਨ ਗੁੱਡ ਹੋ ਰਹੀ ਆ। ਬਿਲਕੁਲ ਬਿਲਕੁਲ
ਕੈਨੇਡਾ ਵਾਲੇ ਭਰਾ ਨੇ ਪੰਜਾਹ ਪਰਸੈਂਟ ਇੰਗਲਿਸ਼ ਸਿਖਾਤੀ।
ਬਿਲਕੁਲ।
ਉਹਨੂੰ ਤਾਂ ਆਪ ਨਹੀਂ ਆਉਂਦੀ, ਪੰਜਾਹ ਦੀ ਨਹੀਂ ਆਉਂਦੀ।
ਬਸ ਤਾਂ ਹੀ ਪੰਜਾਹ ਸਿਖਾਈ ਆ, ਜੇ ਆਉਂਦੀ ਹੁੰਦੀ ਫਿਰ ਸੌ ਨਾ ਸਿਖਾਉਂਦੇ। ਨਾਲ ਪਹੁੰਚ ਗਏ ਮਿੱਤਰੋ ਕਰਨਾਲ ਵੀ। ਜਾਮ ਦੇਖੋ ਤੁਸੀਂ, ਥੱਲੇ ਤੇ ਆ ਉੱਤੇ, ਦੋਏ ਪਾਸੇ ਜਾਮ ਹੀ ਜਾਮ ਆ। ਕਰਨਾਲ ਪਹੁੰਚਿਆ ਸੀ ਅੱਠ ਵਜੇ, ਤਿੰਨ ਵਜੇ ਦੇ ਸਾਹਨੇ ਵਾਲੋਂ ਤੁਰੇ ਹੋਏ ਆ।
ਪੰਜ ਘੰਟੇ।
ਪੰਜ ਘੰਟਿਆਂ 'ਚ ਕਰਨਾਲ ਲੱਗਿਆ ਨਹੀਂ, ਪੰਜ ਘੰਟੇ ਹੀ ਦਿੱਲੀ ਗੱਡੀ ਲਾ ਦਈਦੀ ਆ। ਇੰਨਾ ਜਾਮ ਆ ਯਾਰ। ਯਾਰ ਐਂਬੂਲੈਂਸ ਵਿਚਾਲੇ ਫਸੀ ਹੋਈ ਆ ਤੇ ਜਾਮ ਹਜੇ ਇੰਨਾ। ਉਹ ਵਿਚਾਰਾ ਮਰੀਜ਼ ਸੀਰੀਅਸ ਆ ਉਹਦਾ, ਦੱਬਦੇ ਜਾਂਦੇ ਆ ਛਾਤੀ ਛੁੱਤੀ। ਇੱਧਰ ਰੱਖੜੀਆਂ, ਉੱਧਰ ਵਿਚਾਰੇ ਦਾ ਕਿਸੇ ਦਾ।
ਕੁੜੀਓ ਮੇਰੇ ਯਾਰ ਡਰਾਈਵਰ ਕਰਦਾ ਬੜਾ ਪਿਆਰ ਡਰਾਈਵਰ, ਕੁੜੀਓ ਮੇਰੇ ਯਾਰ ਡਰਾਈਵਰ ਕਰਦਾ ਬੜਾ ਪਿਆਰ ਡਰਾਈਵਰ, ਦਿਲ ਨੂੰ ਮੇਰੇ ਪਾਉਂਦਾ ਨੀ ਗੱਡੀ ਦੇ ਵਿੱਚ ਬਿਠਾ ਕੇ, ਦੁਨੀਆ ਘੁਮਾਉਂਦਾ ਨੀ ਗੱਡੀ ਦੇ ਵਿੱਚ ਬਿਠਾ ਕੇ, ਦੁਨੀਆ ਘੁਮਾਉਂਦਾ ਨੀ ਗੱਡੀ ਦੇ ਵਿੱਚ ਬਿਠਾ ਕੇ, ਹਾਏ ਨੀ ਕੁੜੀਓ।
ਆਏ ਆਏ ਹਾਏ ਨੀ ਕੁੜੀਓ,
ਸੋਨੇ ਦੇ ਤਵੀਤ ਵਾਲਿਆ ਵੇ ਕੁੜੀ ਨਜ਼ਰਾਂ ਦੀ ਪੱਟੀ ਹੋਈ ਆ, ਰੱਬ ਮੇਰੀ ਖੈਰ ਕਰੇ, ਰੱਬ ਮੇਰੀ ਖੈਰ ਕਰੇ, ਰੱਬ ਮੇਰੀ ਖੈਰ ਕਰੇ ਵੇ ਅੱਖ ਤੇਰੇ ਉੱਤੇ ਰੱਖੀ ਹੋਈ ਆ, ਸੋਨੇ ਦੇ ਤਵੀਤ ਵਾਲਿਆ।
ਆਏ। ਸ਼ੁਕਰ ਆ ਭਰਾਵੋ ਲੱਗੇ ਨੇੜੇ ਆ ਗਏ, ਕੂੜੇ ਦਾ ਪਹਾੜ ਬਣਿਆ ਹੈ ਜਿਹੜਾ। ਬਸ ਦਿੱਲੀ ਐਂਟਰ ਹੋ ਚੱਲੇ। ਅੱਠ ਘੰਟਿਆਂ 'ਚ ਦਿੱਲੀ ਦੀ ਯੂ ਚ ਐਂਟਰ ਹੋਏ ਆ।
ਇੰਨਾ ਜਾਮ ਜ਼ਿੰਦਗੀ 'ਚ ਨਹੀਂ ਕਦੇ ਮਿਲਿਆ ਯਾਰ। ਇੰਨਾ ਟਾਈਮ ਹੋ ਗਿਆ ਦਿੱਲੀ ਆਉਂਦਿਆਂ ਨੂੰ, ਜਿੰਨੀ ਅੱਜ ਤੌਬਾ ਤੌਬਾ ਹੋਈ ਆ ਨਾ, ਕਦੇ ਨਹੀਂ ਹੋਈ। ਇਹ ਆ ਮਿੱਤਰੋ ਡਿਫੈਂਸ ਏਰੀਆ ਮਿਲਟਰੀ ਵਾਲਾ। ਉਹ ਆ ਗਿਆ ਸਾਹਮਣੇ ਏਅਰਪੋਰਟ। ਆ ਪਾਰਕਿੰਗ ਬਚਾਉਣ ਨੂੰ ਖੜੇ ਆ ਸਾਰੇ। ਲਓ ਵੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਹੁੰਚ ਗਏ ਭਾਈ ਮੇਨ ਟਨਲ ਤੇ। ਮਿੱਤਰੋ ਤਿਆਰੀਆਂ ਹੋ ਗਈਆਂ ਹੁਣ ਵਾਪਸੀ ਦੀਆਂ। ਪੰਦਰਾਂ ਵੀਹ ਕੁ ਦਿਨ ਉਹੀ ਲੰਘ ਗਏ, ਪਤਾ ਹੀ ਨਹੀਂ ਲੱਗਿਆ। ਲਓ ਜੀ ਹੋ ਗਏ ਐਂਟਰ ਏਅਰਪੋਰਟ ਤੇ। ਹਾਂਜੀ ਹੋਰ Kulwinder, we all miss you and love you. ਕਰਾਂ ਦੇ ਚੱਕ ਕੇ ਕੈਨੇਡਾ ਨੂੰ ਹੋ ਜਾਂਗੇ, ਪਰ ਬੈਗ ਮਹਿੰਗੇ ਆ, ਇਹੋ ਜੀ ਗੱਲ ਨਹੀਂ, ਬੈਗ ਡਿਓਰ ਵਾਲੇ ਆ। ਹਾਂ
ਬੰਦਾ ਹੀ ਸਾਡਾ ਵੀਰੇ ਅਰਬਾਂ ਖਰਬਾਂ ਦਾ ਯਾਰ, ਬੈਗ ਕਿੱਥੇ। ਚਾਹ ਬਿਨਾਂ ਚਾਹ ਬਿਨਾਂ ਕਾਹਦੀਆਂ ਗੱਡੀਆਂ ਨੇ।
ਚਲੋ ਬਈ ਮਿੱਤਰੋ, ਲਓ ਵੀ ਲੱਗ ਗਿਆ ਕੁਲਵਿੰਦਰ ਸਿੰਘ ਲਾਈਨ 'ਚ। ਪੰਦਰਾਂ ਦਿਨ ਹੀ ਪੰਦਰਾਂ ਘੰਟਿਆਂ ਵਾਂਗੂ ਹੀ ਲੰਘ ਗਏ। ਚੱਲਿਆ ਵਾਪਸ ਭਰਾ, ਪਤਾ ਹੀ ਨਹੀਂ ਲੱਗਿਆ ਟਾਈਮ ਦਾ ਸੱਚੀ ਕਿਵੇਂ ਲੰਘਿਆ। ਇਮੋਸ਼ਨਲ ਜਿਹਾ ਪਰ ਸਟਰੋਂਗ ਵੀ ਆ ਥੋੜ੍ਹਾ ਜਿਹਾ। ਹੋਰ ਟਾਈਮ ਹੀ ਬੜਾ, ਪੰਦਰਾਂ ਕੁ ਦਿਨ ਤੋਂ ਹੀ ਸਾਲਾ ਉਹੀ ਲੰਘ ਜਾਂਦੇ ਆ ਨੇ।
ਪੰਜ ਸੱਤ ਦਿਨ ਤਾਂ ਬਾਈ ਊਂ ਦੋ ਤਿੰਨ ਦਿਨ ਬੰਦਾ ਅੱਕ ਜਾਂਦਾ ਬਾਕੀ ਫੇਰੇ ਤੋਰੇ ਤੇ ਲਾ ਲਓ।
ਹਾਂ ਹਾਂ ਬਿਲਕੁਲ ਗੁਰੂ।
ਦੋ ਦਿਨ ਤਾਂ ਹੋ ਗਏ, ਇੱਕ ਦਿਨ ਛੱਡਣ ਆ ਗਏ, ਇੱਕ ਤਾਂ ਪੰਦਰਾਂ ਕਿਲੋ ਰੱਖਾ।
ਹੂੰ ਹੂੰ ਲਓ ਜੀ, ਕਿੰਨੇ ਹਜ਼ਾਰਾਂ ਕਿਲੋਮੀਟਰ, ਕਿੰਨੇ ਕਿੱਥੋਂ ਟਾਈਮ, ਕਿੰਨੇ ਟਾਈਮ ਜ਼ੋਨ ਚੇਂਜ ਹੋ ਜਾਣੇ ਆ, ਮੁਲਕ ਹੀ ਬਦਲ ਜਾਂਦੇ ਆ।
ਉੱਥੇ ਕੀ ਕਰੀਏ ਅਸੀਂ?
ਬਾ ਹੁਣ ਬੋਰਡਿੰਗ ਕਰਾ ਕੇ ਫਿਰ ਉੱਥੋਂ ਬਾਹਰ ਨਿਕਲਦੇ ਆ ਆਪਾਂ।
ਕਿੰਨੇ ਸੌ ਕਿਲੋਮੀਟਰ ਦੂਰ ਜਾਣਾ।
ਹੋਰ ਹਜ਼ਾਰਾਂ ਕਿਲੋਮੀਟਰ। ਤਾਂ ਇਹਨਾਂ ਨੇ ਚਲਾਤਾ ਦਿੱਲੀ ਏਅਰਪੋਰਟ ਵਾਲਿਆਂ ਨੇ। ਉਹੀ ਸਭ ਦੇ ਟੈਚੀ ਇੱਥੋਂ ਵੜਦੇ ਸਾਰ ਹੀ ਇੱਥੋਂ ਹੀ ਨਾਲ ਹੀ ਉੱਥੋਂ ਸਾਲੇ ਚੱਕ ਕੇ ਉੱਥੇ ਚੈੱਕ ਕਰਨ ਲੱਗ ਜਾਂਦੇ ਆ।
ਪੈਸੇ ਬਣਾਉਣ।
ਉਹ ਬੈਸਣ ਲੱਗਿਆ ਹੋਇਆ ਬਾਈ ਵੀ ਇੱਕ ਪੈਸੇ ਬਣਾਉਣ ਵਾਲੇ ਇੰਨੇ ਢੰਗ ਲੱਭੇ ਹੋਏ ਆ। ਉਹ ਇੱਕ ਨਾ ਵਿਜ਼ਨ ਪ੍ਰੋ ਲਿਆਇਆ ਕੁਲਵਿੰਦਰ ਐਪਲ ਵਾਲਾ ਮੇਰੇ ਲਈ, ਉਹ ਤੇ ਹੀ ਸਾਲਿਆਂ ਨੇ ਛੱਤੀ ਸੌ ਕੁਐਸਚਨ ਕਰੇ ਵੀ ਇਹ ਇੰਨੇ ਦਾ, ਇਹ ਤਾਂ ਟੈਕਸ ਭਰੋ, ਇਹਦਾ ਆਹ ਭਰੋ। ਉਹ ਕਹਿੰਦਾ ਮੇਰੇ ਪਰਸਨਲ ਯੂਜ਼ ਲਈ ਆ, ਮੈਂ ਕਿਉਂ ਭਰਾਂ? ਉਹ ਨਿਕਲ ਗਏ ਟੈਚੀ ਹੁਣ।
ਉਹਦੇ ਖੜਾ ਸਾਹਮਣੇ ਖੜਾ ਉਹ।
ਹਾਂ
ਯਾਰ ਆਹ ਤਾਂ ਯਾਰ ਗੱਲ ਗਲਤ ਆ ਯਾਰ, ਇਹ ਤਾਂ ਗਾਂਹ ਵੀ ਨਹੀਂ ਬੰਦਾ।
ਮੁੰਡੀ ਮੜਿਆ ਮਾਰ ਦਬਕਾ ਜਾ ਕੇ।
ਆਹੋ ਯਾਰ।
Uh-huh. Don't you think that I can see you anxiously? Try not to catch a glimpse of me.